ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਅਤੇ ਟੇਸਟੀ ਨਮਕੀਨ ਸੇਵੀਆਂ। ਸੇਵੀਆਂ ਆਪਾਂ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਜਿਹੜੀਆਂ ਬਣਾ ਕੇ ਤਿਆਰ ਕਰਨੀਆਂ। ਇਹ ਸੇਵੀਆਂ ਇੰਨੀਆਂ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਕਿ ਨੂਡਲ ਵੀ ਇਹਨਾਂ ਦੇ ਅੱਗੇ ਫੇਲ ਹੈ, ਇੰਨੀਆਂ ਵਧੀਆ ਲੱਗਦੀਆਂ ਖਾਣ ਦੇ ਵਿੱਚ। ਤੁਸੀਂ ਇਹਨਾਂ ਨੂੰ ਬਣਾ ਕੇ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਬੱਚੇ ਬਹੁਤ ਖੁਸ਼ ਹੋ ਕੇ ਸੇਵੀਆਂ ਖਾਣਗੇ। ਤੇ ਮੈਂ ਇਹ ਸੇਵੀਆਂ ਜਿਹੜੀਆਂ ਕਿਵੇਂ ਬਣਾ ਕੇ ਤਿਆਰ ਕੀਤੀਆਂ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਸੇਵੀਆਂ ਬਣਾਉਣ ਦੇ ਲਈ ਤੇ ਜਿਹੜੀਆਂ ਜਿਹੜੀਆਂ ਮੈਂ ਸਬਜ਼ੀਆਂ ਲਈਆਂ ਤੁਸੀਂ ਦੇਖ ਸਕਦੇ ਹੋ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਸਬਜ਼ੀਆਂ ਜਿਹੜੀਆਂ ਲੈ ਸਕਦੇ ਹੋ, ਘੱਟ ਵੱਧ ਵੀ ਕਰ ਸਕਦੇ ਹੋ। ਅੱਧੀ ਕੌਲੀ ਮਟਰ ਲਏ ਆ, ਇੱਕ ਸ਼ਿਮਲਾ ਮਿਰਚ ਲਈ ਹੈ, ਥੋੜ੍ਹੇ ਜਿਹੇ ਮੈਂ ਬਰੋਕਲੀ ਦੇ ਜਿਹੜੇ ਫੁੱਲ ਹੈ ਇਹ ਕੱਟ ਲਏ, ਟੰਡਲ ਇਹਨਾਂ ਦੇ ਕੱਢ ਦਿੱਤੇ ਆ। 5-6 ਬੀਨਸ ਲਈਆਂ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਔਰ 2 ਗਾਜਰਾਂ ਲਈਆਂ, ਇਹਨਾਂ ਨੂੰ ਵੀ ਮੈਂ ਉਸੇ ਸਾਈਜ਼ ਵਿੱਚ ਕੱਟ ਲਿਆ। ਅਦਰਕ, ਲਸਣ, ਪਿਆਜ਼, ਹਰੀ ਮਿਰਚ ਤੇ ਟਮਾਟਰ ਲਏ ਆ। ਟਮਾਟਰ ਮੈਂ 2 ਲਏ ਆ, ਟਮਾਟਰਾਂ ਦੇ ਜਿਹੜੇ ਵਿੱਚ ਵਾਲਾ ਹਿੱਸਾ ਹੈ ਮੈਂ ਕੱਢ ਦਿੱਤਾ ਹੈ। ਕੁਆਂਟਿਟੀ ਤੁਸੀਂ ਸਾਰੀਆਂ ਚੀਜ਼ਾਂ ਦੀ ਘੱਟ ਵੱਧ ਕਰ ਸਕਦੇ ਹੋ। ਇੱਕ ਕੌਲੀ ਮੈਂ ਇੱਥੇ ਸੇਵੀਆਂ ਲਈਆਂ। ਸੇਵੀਆਂ ਜਿਹੜੀਆਂ ਮੈਂ ਲਈਆਂ ਛੋਟੇ ਵਾਲੀਆਂ ਤੇ ਆਟੇ ਦੀਆਂ ਬਣੀਆਂ ਹੋਈਆਂ ਇਹ ਸੇਵੀਆਂ, ਕਿਉਂਕਿ ਆਟੇ ਦੀਆਂ ਸੇਵੀਆਂ ਖਾਣ ਦੇ ਵਿੱਚ ਬਹੁਤ ਜ਼ਿਆਦਾ ਹੈਲਦੀ ਹੁੰਦੀਆਂ, ਇਸ ਕਾਰਨ ਮੈਂ ਆਟੇ ਦੀਆਂ ਸੇਵੀਆਂ ਲਈਆਂ। ਤੁਸੀਂ ਘਰ ਦੀਆਂ ਬਣੀਆਂ ਹੋਈਆਂ ਸੇਵੀਆਂ ਵੀ ਲੈ ਸਕਦੇ ਹੋ। ਤਾਂ ਹੁਣ ਇਹ ਸੇਵੀਆਂ ਜਿਹੜੀਆਂ ਇਹਨਾਂ ਨੂੰ ਆਪਾਂ ਭੁੰਨਣਾ ਹੈ। ਬਰੀਕ ਵਾਲੀ ਜਿਹੜੀ ਬਰਮੀਸਲੀ ਆਉਂਦੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ ਇਹਦੀ ਜਗ੍ਹਾ 'ਤੇ। ਸੇਵੀਆਂ ਨੂੰ ਭੁੰਨਣ ਲਈ ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਹੁਣ ਆਪਾਂ ਇਹ ਸੇਵੀਆਂ ਕੜਾਹੀ ਵਿੱਚ ਪਾ ਕੇ ਇਹਨਾਂ ਨੂੰ ਸੁੱਕਾ ਹੀ ਭੁੰਨਣਾ, ਇਹਦੇ ਵਿੱਚ ਤੇਲ ਘਿਓ ਵਗੈਰਾ ਕੁਛ ਨਹੀਂ ਪਾਉਣਾ, ਬਸ ਇੱਦਾਂ ਹੀ ਇਹਨਾਂ ਨੂੰ ਆਪਾਂ ਭੁੰਨ ਲੈਣਾ, ਕਿਉਂਕਿ ਸੇਵੀਆਂ ਜਿਹੜੀਆਂ ਕੱਚੀਆਂ ਤੇ ਇਹਨਾਂ ਨੂੰ ਆਪਾਂ ਭੁੰਨਣਾ ਹੈ। ਭੁੰਨਣਾ ਬਹੁਤ ਜ਼ਰੂਰੀ ਹੈ, ਭੁੰਨਣ ਦੇ ਨਾਲ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ। ਸੇਵੀਆਂ ਜਿਹੜੀਆਂ ਭੁੱਜ ਗਈਆਂ, ਇਹਨਾਂ ਦਾ ਕਲਰ ਦੇਖੋ ਤੁਸੀਂ ਚੇਂਜ ਹੋ ਗਿਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹੁਣ ਆਪਾਂ ਗੈਸ ਬੰਦ ਕਰਕੇ ਇਹਨਾਂ ਨੂੰ ਉਤਾਰ ਲੈਂਦੇ ਹਾਂ, ਇੱਕ ਥਾਲੀ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਆਪਾਂ ਹੁਣ ਉਬਾਲਣਾ। ਉਬਾਲਣ ਦੇ ਲਈ ਮੈਂ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹ ਸੇਵੀਆਂ ਜਿਹੜੀਆਂ ਇਹਨਾਂ ਨੂੰ ਆਪਾਂ ਪਾ ਦੇਵਾਂਗੇ ਪਾਣੀ ਦੇ ਵਿੱਚ ਤੇ ਨਾਲ ਹੀ ਇਹਦੇ ਪਾ ਦੇਵਾਂਗੇ ਥੋੜ੍ਹਾ ਜਿਹਾ ਨਮਕ ਤੇ ਲੋ ਫਲੇਮ ਦੇ ਉੱਤੇ ਇਹਨੂੰ ਆਪਾਂ 3 ਤੋਂ 4 ਮਿੰਟ ਤੱਕ ਉਬਾਲ ਲੈਣਾ। 3-4 ਮਿੰਟ ਤੱਕ ਸੇਵੀਆਂ ਉਬਲ ਕੇ ਤਿਆਰ ਹੋ ਜਾਂਦੀਆਂ ਨੇ। ਨਮਕ ਆਪਾਂ ਤਾਂ ਪਾਉਣਾ ਕਿ ਖਾਣ ਦੇ ਵਿੱਚ ਸੇਵੀਆਂ ਜਿਹੜੀਆਂ ਫਿੱਕੀਆਂ ਫਿੱਕੀਆਂ ਨਾ ਲੱਗਣ। ਇੱਕ ਇੱਕ ਸੇਵੀਂ ਦੇ ਵਿੱਚ ਨਮਕ ਜਿਹੜਾ ਰਚਿਆ ਹੋਏਗਾ ਤੇ ਸੇਵੀਂ ਖਾਣ ਦੇ ਵਿੱਚ ਟੇਸਟ ਲੱਗੇਗੀ। ਬਸ 3 ਤੋਂ 4 ਮਿੰਟ ਹੀ ਲੱਗਦੇ ਇਹਨਾਂ ਨੂੰ ਉਬਲਣ ਦੇ ਵਿੱਚ। ਸੇਵੀਆਂ ਸਾਡੀਆਂ ਉਬਲ ਕੇ ਤਿਆਰ ਹੋ ਗਈਆਂ, ਤੁਸੀਂ ਦੇਖ ਸਕਦੇ ਹੋ 3-4 ਮਿੰਟ ਹੀ ਲੱਗੇ ਇਹਨਾਂ ਨੂੰ ਉਬਲਣ ਦੇ ਵਿੱਚ। ਤੇ ਇਹਨੂੰ ਮੈਂ ਦੂਸਰੀ ਗੈਸ 'ਤੇ ਕਰ ਲਿਆ ਤੇ ਇਹਦੇ ਵਿੱਚ ਪਾਵਾਂਗੇ 1 ਚਮਚ ਤੇਲ ਤਾਂ ਕਿ ਆਪਸ ਦੇ ਵਿੱਚ ਚਿਪਕਣ ਨਾ, ਤੇ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ। ਗੈਸ ਬੰਦ ਕਰ ਦੇਵਾਂਗੇ ਤੇ ਸੇਵੀਆਂ ਨੂੰ ਆਪਾਂ ਛਾਣ ਲਵਾਂਗੇ। ਛਾਣ ਕੇ ਇਹਨਾਂ ਨੂੰ ਇੱਕ ਛਾਨਣੀ ਵਿੱਚ ਪਾ ਦਿੰਦੇ ਹਾਂ ਤੇ ਦੂਸਰੇ ਪਾਸੇ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਤੜਕਾ ਤਿਆਰ ਕਰਨ ਦੇ ਲਈ ਕੜਾਹੀ ਰੱਖੀ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਤੇਲ। ਮੈਂ ਸਰ੍ਹੋਂ ਦਾ ਤੇਲ ਪਾ ਰਹੀ ਹਾਂ, ਤੁਸੀਂ ਜੋ ਵੀ ਕੁਕਿੰਗ ਆਇਲ ਖਾਂਦੇ ਹੋ ਪਾ ਸਕਦੇ ਹੋ, ਬਟਰ ਘਿਓ ਵੀ ਪਾ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਰਾਈ। ਤੁਸੀਂ ਕੜ੍ਹੀ ਪੱਤਾ ਵੀ ਇਹਦੇ ਵਿੱਚ ਪਾ ਸਕਦੇ ਹੋ, ਕੜ੍ਹੀ ਪੱਤਾ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਤੇ ਜੇਕਰ ਹੈ ਤਾਂ ਜ਼ਰੂਰ ਪਾਇਓ। ਹੁਣ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ ਪਾ ਦੇਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਅਦਰਕ ਲਸਣ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ, ਇਹਦਾ ਕੱਚਾ ਫਲੇਵਰ ਜਿਹੜਾ ਨਹੀਂ ਆਉਣਾ ਚਾਹੀਦਾ ਸੇਵੀਆਂ ਦੇ ਵਿੱਚ।
ਲਾਈਟ ਗੋਲਡਨ ਕਲਰ ਦਾ ਜਦੋਂ ਹੋ ਜੇ, ਉਦੋਂ ਆਪਾਂ ਬਾਕੀ ਚੀਜ਼ਾਂ ਇਹਦੇ ਵਿੱਚ ਪਾਣੀਆਂ ਸ਼ੁਰੂ ਕਰ ਦੇਣੀਆਂ। ਅਦਰਕ ਲਸਣ ਫਰਾਈ ਹੋ ਗਿਆ ਤਾਂ ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਪਿਆਜ਼ ਪਾ ਦੇਵਾਂਗੇ। ਮੈਂ ਦੋ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਈਆਂ। ਜੇਕਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤੇ ਹਰੀ ਮਿਰਚ ਜਿਹੜੀ ਘੱਟ ਵੱਧ ਵੀ ਕਰ ਸਕਦੇ ਹੋ, ਜਿੱਦਾਂ ਵੀ ਤੁਸੀਂ ਖਾਂਦੇ ਹੋ ਤਿੱਖਾ, ਉਸੇ ਹਿਸਾਬ ਨਾਲ ਪਾ ਲਿਓ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ, ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਪਿਆਜ਼ ਜਿਹੜਾ ਭੁੱਜ ਗਿਆ, ਫਰਾਈ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾਣੀਆਂ। ਮਟਰ ਪਾ ਦੇਵਾਂਗੇ, ਗਾਜਰ, ਬੀਨਸ ਤੇ ਗੋਭੀ ਪਾ ਦੇਵਾਂਗੇ, ਸੋਰੀ, ਗਾਜਰ ਬੀਨਸ ਪਾ ਦੇਵਾਂਗੇ। ਇਹ ਤਿੰਨੋਂ ਸਬਜ਼ੀਆਂ ਪਾ ਕੇ ਇਹਨਾਂ ਨੂੰ ਆਪਾਂ ਇਹਦੇ ਨਾਲ ਹੀ ਨਮਕ ਪਾ ਦੇਣਾ ਤਾਂ ਕਿ ਇਹ ਜਲਦੀ ਪੱਕ ਜਾਣ, ਕਿਉਂਕਿ ਇਹ ਤਿੰਨੋਂ ਸਬਜ਼ੀਆਂ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੈਂਦੀਆਂ ਤੇ ਇਹਨਾਂ ਨੂੰ ਹਲਕਾ ਜਿਹਾ ਸੋਫਟ ਹੋਣ ਤੱਕ ਆਪਾਂ ਪਕਾ ਲੈਣਾ। ਪੂਰੀ ਤਰ੍ਹਾਂ ਸਬਜ਼ੀਆਂ ਜਿਹੜੀਆਂ ਨਹੀਂ ਪਕਾਉਣੀਆਂ, ਨਹੀਂ ਤਾਂ ਇਹਨਾਂ ਦਾ ਕਰੰਚੀਪਨ ਖਤਮ ਹੋ ਜਾਏਗਾ ਤੇ ਸੇਵੀਆਂ ਖਾਣ ਦੇ ਵਿੱਚ ਟੇਸਟ ਨਹੀਂ ਲੱਗਣਗੀਆਂ। ਸਿਰਫ 2 ਮਿੰਟ ਪਹਿਲੇ ਆਪਾਂ ਇਹਨਾਂ ਨੂੰ ਪਕਾਉਣਾ। ਸ਼ਿਮਲਾ ਮਿਰਚ ਤੇ ਬਰੋਕਲੀ ਆਪਾਂ ਬਾਅਦ ਵਿੱਚ ਪਾਵਾਂਗੇ ਇਹਦੇ ਵਿੱਚ, ਕਿਉਂਕਿ ਉਹ ਜਲਦੀ ਪੱਕ ਜਾਂਦੇ ਆ। 2 ਮਿੰਟ ਹੋ ਗਏ ਆ ਸਬਜ਼ੀਆਂ ਨੂੰ ਪੱਕਦੇ ਹੋਏ ਤੇ ਸਬਜ਼ੀਆਂ ਜਿਹੜੀਆਂ ਸੋਫਟ ਹੋ ਗਈਆਂ। ਦੇਖੋ, ਗਾਜਰ ਮੈਂ ਕੱਟ ਕੇ ਦਿਖਾ ਰਹੀ ਹਾਂ ਤੁਹਾਨੂੰ। ਤੇ ਹੁਣ ਆਪਾਂ ਬਰੋਕਲੀ ਤੇ ਸ਼ਿਮਲਾ ਮਿਰਚ ਪਾ ਦਿੰਨੇ ਆ। ਤੁਸੀਂ ਮਸ਼ਰੂਮ ਵੀ ਇਹਦੇ ਵਿੱਚ ਪਾ ਸਕਦੇ ਹੋ, ਸਬਜ਼ੀਆਂ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਇਹਦੇ ਵਿੱਚ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਟਮਾਟਰ ਵੀ ਇਹਦੇ ਵਿੱਚ ਪਾ ਦਿੱਤੇ ਆ ਤੇ 2 ਮਿੰਟ ਇਹਨਾਂ ਨੂੰ ਆਪਾਂ ਹੋਰ ਪਕਾਵਾਂਗੇ ਸਾਰੀਆਂ ਸਬਜ਼ੀਆਂ ਨੂੰ, ਤਾਂ ਕਿ ਇਹ ਸਬਜ਼ੀਆਂ ਜਿਹੜੀਆਂ ਆਪਾਂ ਬਾਅਦ ਵਿੱਚ ਪਾਈਆਂ, ਇਹ ਵੀ ਹਲਕੀਆਂ ਜਿਹੀਆਂ ਸੋਫਟ ਹੋ ਜਾਣ। ਸਿਰਫ 2 ਮਿੰਟ ਹੀ ਆਪਾਂ ਇਹ ਸਬਜ਼ੀਆਂ ਨੂੰ ਵੀ ਪਕਾਇਆ ਇਹਦੇ ਨਾਲ ਹੀ, ਤੇ ਸਬਜ਼ੀਆਂ ਵੀ ਜਿਹੜੀਆਂ ਸੋਫਟ ਹੋ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸੇਵੀਆਂ ਜਿਹੜੀਆਂ ਛਾਣ ਕੇ ਰੱਖੀਆਂ ਸੀ। ਹਾਲੇ ਦੇਖਣ ਦੇ ਵਿੱਚ ਇਹ ਸੇਵੀਆਂ ਜਿਹੜੀਆਂ ਚਿਪਕੀਆਂ ਚਿਪਕੀਆਂ ਲੱਗ ਰਹੀਆਂ, ਪਰ ਜਦੋਂ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ ਸਬਜ਼ੀਆਂ ਦੇ ਵਿੱਚ ਤੇ ਸੇਵੀਆਂ ਇੱਕ ਇੱਕ ਹੋ ਜਾਏਗੀਆਂ, ਅਲੱਗ-ਅਲੱਗ ਹੋ ਜਾਣਗੀਆਂ। ਤਾਂ ਹੁਣ ਆਪਾਂ ਇਹਨਾਂ ਨੂੰ ਚਟਪਟਾ ਤੇ ਟੇਸਟ ਬਣਾਉਣ ਦੇ ਲਈ, ਜਿਹਦੇ ਕਾਰਨ ਇਹ ਬੱਚੇ ਜਿਹੜੀਆਂ ਸੇਵੀਆਂ ਖਾ ਲੈਣ, ਇਹਦੇ ਵਿੱਚ ਪਾਵਾਂਗੇ 1 ਚਮਚ ਟਮਾਟਰ ਸੌਸ ਦਾ ਤੇ 1 ਚਮਚ ਪਾਵਾਂਗੇ ਗ੍ਰੀਨ ਚਿੱਲੀ ਸੌਸ ਦਾ। ਤੁਸੀਂ ਇਹਦੇ ਵਿੱਚ soya sauce, vinegar, red chilli sauce, ਆਪਣੇ ਹਿਸਾਬ ਨਾਲ ਸੌਸ ਇਹਦੇ ਵਿੱਚ ਪਾ ਕੇ ਇਹਨੂੰ ਆਪਣੇ ਹਿਸਾਬ ਨਾਲ ਚਟਪਟਾ ਬਣਾ ਸਕਦੇ ਹੋ, ਪਰ ਮੈਂ ਦੋ ਹੀ ਇਹਦੇ ਵਿੱਚ ਸੌਸ ਜਿਹੜੇ ਪਾਏ ਆ, ਗ੍ਰੀਨ ਚਿੱਲੀ ਸੌਸ ਤੇ ਟੋਮੈਟੋ ਸੌਸ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ 2 ਮਿੰਟ ਇਹਨਾਂ ਨੂੰ ਆਪਾਂ ਪਕਾ ਲਵਾਂਗੇ ਸਾਰੀਆਂ ਚੀਜ਼ਾਂ ਨੂੰ, ਤਾਂ ਕਿ ਸੇਵੀਆਂ ਦੇ ਵਿੱਚ ਸਾਰੇ ਮਸਾਲਿਆਂ ਦਾ, ਸਬਜ਼ੀਆਂ ਦਾ ਫਲੇਵਰ, ਜਿਹੜਾ ਸੌਸ ਪਾਇਆ ਇਹਨਾਂ ਦਾ ਫਲੇਵਰ ਜਿਹੜਾ ਆ ਜੇ। ਹੁਣ ਆਪਾਂ ਇਹਨਾਂ ਨੂੰ 2 ਮਿੰਟ ਪਕਾ ਲਿਆ ਤੇ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ, ਮਿਕਸ ਕਰਾਂਗੇ ਤੇ ਗਰਮਾ ਗਰਮ ਸੇਵੀਆਂ ਸਾਡੀਆਂ ਬਣ ਕੇ ਤਿਆਰ ਹੈ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਸੇਵੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਹੀ, ਦੇਖਣ ਦੇ ਵਿੱਚ ਹੀ ਪਤਾ ਚੱਲ ਰਿਹਾ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਜਿੰਨਾ ਵਧੀਆ ਦੇਖਣ ਵਿੱਚ ਲੱਗ ਰਹੀਆਂ, ਉਨਾ ਹੀ ਵਧੀਆ ਖਾਣ ਵਿੱਚ ਵੀ ਬਣ ਕੇ ਤਿਆਰ ਹੋਈਆਂ। ਮੇਰੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।